ਜਦੋਂ ਮੈਂ ਚੌਦਾਂ ਚ ਲੜਨ ਲੱਗਿਆ ਨਾ ਸੰਗਰੂਰ ਤੋਂ, ਪੋਸਟਰ ਤਾਂ ਛਪਾਉਣੇ ਹੀ ਸੀਗੇ, ਹੁਣ ਹੱਥ ਬੰਨ੍ਹ ਕੇ ਫੋਟੋ ਖਿਚਾ ਲਈ ਮੈਂ ਤੇ ਪੋਸਟਰ ਲੱਗ ਗਏ ਕੰਧਾਂ ਤੇ। ਮੈਨੂੰ ਮਜ਼ਾਕ ਕਰਦੇ ਸੀ। ਅਕਾਲੀ ਦਲ ਉਦੋਂ ਅਕਾਲੀ ਦਲ ਵੱਲੋਂ ਸੀ, ਅੱਜ ਕੱਲ੍ਹ ਨਹੀਂ ਹੈਗੇ ਅਕਾਲੀ ਦਲ 'ਚ। ਇੱਕ ਤਾਂ ਇਹ ਵੀ ਹੈ ਲੀਡਰਾਂ ਦਾ ਨਾ ਪਤਾ ਕਰਨਾ ਪੈਂਦਾ ਇਹਨਾਂ ਦਾ ਵੀ ਅੱਜ ਕੱਲ੍ਹ ਕਿੱਥੇ ਨੇ ਇਹ। ਕਈਆਂ ਨੂੰ ਤਾਂ ਆਪ ਨੂੰ ਨਹੀਂ ਪਤਾ ਹੁੰਦਾ, ਭੋਗ ਭੂਗ ਤੇ ਜਾਣ ਵੇਲੇ ਡਰਾਈਵਰ ਤੋਂ ਪੁੱਛਦੇ ਆਪਾਂ ਕਿਹੜੀ ਪਾਰਟੀ ਵੱਲੋਂ ਬੋਲਾਂਗੇ ਅੱਜ, ਇੰਨੀਆਂ ਬਦਲ ਲੈਂਦੇ। ਤੇ ਮਜ਼ਾਕ ਕੀਤਾ ਕਿ ਸੁਖਦੇਵ ਸਿੰਘ ਢੀਂਡਸੇ ਨੇ, ਕਹਿੰਦਾ ਭਗਵੰਤ ਮਾਨ ਦੀ ਫੋਟੋ ਦੇਖੀ, ਕਹਿੰਦਾ ਮੈਂ ਆਉਂਦੇ ਆਉਂਦੇ ਨੇ ਗੱਡੀ 'ਚ ਪੋਸਟਰ ਦੇਖਿਆ, ਉਹਦੀ ਫੋਟੋ ਦੇਖ ਕੇ ਕਹਿੰਦਾ ਮੈਨੂੰ ਬਹੁਤ ਹਾਸਾ ਆਇਆ, ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ। ਮੈਂ ਕਿਹਾ ਕੋਈ ਗੱਲ ਨਹੀਂ ਢੀਂਡਸਾ ਸਾਹਿਬ, ਹੱਸ ਲਓ, ਵੀਹ ਕੁ ਦਿਨ ਰਹਿ ਗਏ ਵੋਟਾਂ 'ਚ, ਮੇਰੀ ਫੋਟੋ ਦੇਖ ਕੇ ਹੱਸ ਲਓ, ਰਿਜ਼ਲਟ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਸਾਰਾ ਟੱਬਰ ਰੋਇਆ ਕਰੋਗੇ ਤੁਸੀਂ। ਅੱਜ ਮੇਰਾ ਨਾਂ ਲੈ ਕੇ ਦੇਖੋ, ਜਿਹੜੇ ਮਰਜ਼ੀ ਲੀਡਰ ਮੂਹਰੇ ਚੀਕ ਮਾਰਦਾ, ਇਹ ਨਾ ਉਹਦਾ ਨਾਂ ਨਾ ਲਓ ਯਾਰ। ਉਹ ਮੈਂ ਕੀ ਕਹਿਣਾ ਭਰਾਵੋ ਤੁਹਾਨੂੰ, ਮੈਂ ਸੱਚ ਦੱਸਤਾ ਬਸ ਲੋਕਾਂ ਨੂੰ ਵੀ ਆਹ ਸੱਚ ਆ, ਓਏ ਲੁੱਟੀ ਜਾਂਦੇ ਆ, ਓਏ ਆਹ ਸੱਚ ਆ ਅਸਲ 'ਚ, ਉਹ ਇਹਨਾਂ ਨੂੰ ਹਟਾ ਦਿਓ, ਆਪਾਂ ਹਟਾ ਸਕਦੇ ਆ ਇਹਨਾਂ ਨੂੰ, ਵੋਟਾਂ ਪਾ ਦਿਓ, ਵੋਟਾਂ ਨਾਲ ਹਟ ਜਾਣਗੇ। ਕੱਲ ਨੂੰ ਜੇ ਮੈਂ ਨਾ ਹੀ ਕੰਮ ਕਰੂੰਗਾ ਮੈਨੂੰ ਹਟਾ ਦਿਓ ਯਾਰ, ਇਹ ਕੋਈ ਕੁੰਭ ਦਾ ਮੇਲਾ ਬਾਰਾਂ ਸਾਲਾਂ ਬਾਅਦ ਆਊਗਾ। ਹੁਣ ਆ ਗਈ ਥੱਲੇ ਧਰਤੀ ਤੇ ਆ ਗਿਆ। ਹੰਕਾਰ ਬਹੁਤ ਵੱਡੀ ਜਿਹੜੀ ਹੱਕ, ਪਰਸੋਂ ਹੀ ਟੁੱਟਿਆ ਹੰਕਾਰ ਕਈਆਂ ਦਾ। ਉਹ ਤੁਰਦੇ ਹੀ ਆਏ ਜੋ ਕਬੱਡੀ ਪਾਉਣ ਜਾਂਦੇ ਹੁਣ ਲੋਕਾਂ ਵੱਲ ਐ ਯਾਰ, ਗੱਲ ਹੈ ਕੋਈ ਆਰਾਮ ਨਾਲ ਤੁਰ ਲੋ ਯਾਰ। ਲੋਕ ਨਹੀਂ ਬਰਦਾਸ਼ਤ ਕਰਦੇ, ਫਿਰ ਲੋਕ ਕਹਿੰਦੇ ਕੋਈ ਗੱਲ ਨਹੀਂ ਕਰਾਂਗੇ ਠੀਕ ਫਿਰ, ਕਿਉਂਕਿ ਵਾਰੀ ਤਾਂ ਲੋਕਾਂ ਦੀ ਵੀ ਆਉਂਦੀ ਹੈ ਨਾ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਸੋ ਇਸ ਕਰਕੇ ਆ ਜਿਹੜਾ ਇਹੋ ਜਿਹੇ ਫੰਕਸ਼ਨ ਸਮਾਗਮ ਹੋਣੋਂ ਹੀ ਹਟ ਗਏ ਸੀ ਪੰਜਾਬ 'ਚ, ਨਿਯੁਕਤੀ ਵੰਡ ਸਮਾਰੋਹ ਤਾਂ ਹੋਣੋਂ ਹੀ ਹਟ ਗਏ ਸੀ। ਇਹ ਕਿਸੇ ਨੌਕਰੀ ਦਿੱਤੀ ਨਹੀਂ ਜੀ ਕਿਸੇ ਨੂੰ, ਜੇ ਦਿੱਤੀ ਹੈ ਤਾਂ ਆਪਦਿਆਂ ਨੂੰ ਦਿੱਤੀ ਹੈ, ਜੇ ਕਿਸੇ ਹੋਰ ਨੂੰ ਦਿੱਤੀ ਹੈ ਤਾਂ ਪੈਸੇ ਲੈ ਕੇ ਦਿੱਤੀ ਹੈ। ਸੋ ਮੈਂ ਹੁਣ ਇੱਕ ਤੁਹਾਡੇ ਨਾਲ ਤੋਂ ਵਾਅਦਾ ਲੈਣਾ ਚਾਹੁੰਦਾ, ਜੇ ਅੱਜ ਤੁਸੀਂ ਇੱਥੋਂ ਬਿਨਾਂ ਸਿਫਾਰਿਸ਼ ਤੇ ਬਿਨਾਂ ਪੈਸੇ ਤੋਂ ਜਾ ਕੇ ਕੁਰਸੀਆਂ ਤੇ ਬੈਠੋਗੇ, ਤਾਂ ਜਦੋਂ ਕੁਰਸੀ ਤੇ ਬੈਠੋਗੇ ਨਾ, ਉੱਥੇ ਵੀ ਬਿਨਾਂ ਸਿਫਾਰਿਸ਼ ਤੇ ਬਿਨਾਂ ਪੈਸੇ ਤੋਂ ਕੰਮ ਕਰਦੇ ਹੋ ਲੋਕਾਂ ਦੇ। ਮੇਰੇ ਬੱਤੀ ਦੰਦ ਨੇ, ਮੇਰੀਆਂ ਗੱਲਾਂ ਕਈਆਂ ਸੱਚੀਆਂ ਹੁੰਦੀਆਂ। ਮੇਰੀ ਮਾਂ ਕਹਿੰਦੀ ਹੈ ਕਦੇ ਕਦੇ ਵੀ ਜ਼ਿਆਦੇ ਨਾ ਬੋਲਿਆ ਕਰ ਪੁੱਤ, ਵੀ ਤੇਰੇ ਬੱਤੀ ਦੰਦ ਨੇ, ਤੇਰੀਆਂ ਗੱਲਾਂ ਸੱਚੀਆਂ ਹੁੰਦੀਆਂ ਨੇ। ਤੁਸੀਂ ਜੇ ਆਹ ਕੰਮ ਕਰ ਦੋਗੇ ਨਾ ਲੋਕਾਂ ਦਾ, ਜੋ ਦੁਆਵਾਂ ਤੁਹਾਨੂੰ ਮਿਲਣਗੀਆਂ ਉਹਦਾ ਦੁਨੀਆ ਦੀ ਕਰੰਸੀ 'ਚ ਕੋਈ ਮੁੱਲ ਨਹੀਂ ਪੈ ਪਾ ਸਕਦਾ।
ਬਿਜਲੀ ਫ੍ਰੀ ਵੀ ਕੀਤੀ ਹੈ, ਥਰਮਲ ਪਲਾਂਟ ਵੀ ਖਰੀਦੇ ਹੈ, ਕੋਲੇ ਦੀਆਂ ਖਾਨਾਂ ਵੀ ਚਲਾਈਆਂ ਨੇ, ਤੇ ਕਦੇ ਐਂ ਵੀ ਨਹੀਂ ਕਿਹਾ ਖਜ਼ਾਨਾ ਖਾਲੀ ਹੈ। ਨਹੀਂ ਤਾਂ ਖਜ਼ਾਨਾ ਖਾਲੀ, ਖਜ਼ਾਨਾ ਖਾਲੀ। ਮੈਂ ਕਿਹਾ ਜਿਹੜਾ ਹੀ ਖਾਲੀ ਉਹਨੂੰ ਖਜ਼ਾਨਾ ਕਿਉਂ ਕਹਿੰਦੇ ਹੋ, ਪੀਪਾ ਕਹੋ ਉਹਨੂੰ ਫਿਰ। ਜਦੋਂ ਖਜ਼ਾਨਾ ਤਾਂ ਹੁੰਦਾ ਨਾ, ਉਹ 'ਚ ਕੁਝ ਹੋਵੇ, ਖਾਲੀ ਨੂੰ ਤਾਂ ਪੀਪਾ ਹੀ ਕਹਾਂਗੇ ਆਪਾਂ। ਨਾ ਕੋਈ ਕਾਲਜ ਬਣਾਇਆ, ਨਾ ਯੂਨੀਵਰਸਿਟੀ ਬਣਾਈ, ਨਾ ਕੋਈ ਨੌਕਰੀ ਦਿੱਤੀ ਤੁਸੀਂ, ਨਾ ਸਕੂਲ ਬਣਾਇਆ, ਨਾ ਸੜਕਾਂ ਬਣਾਈਆਂ। ਸੜਕਾਂ ਪ੍ਰਾਈਵੇਟ ਕੰਪਨੀਆਂ ਨੇ ਬਣਾਈਆਂ, ਉਹਨਾਂ ਨੇ ਟੋਲ ਟੈਕਸ ਲਾ ਲਏ, ਤੇ ਫਿਰ ਖਜ਼ਾਨਾ ਖਾਲੀ ਕਿਵੇਂ ਹੋ ਗਿਆ? ਲੋਕ ਤਾਂ ਟੈਕਸ ਦਿੰਦੇ ਰਹੇ ਨਾ, ਲੋਕਾਂ ਵੱਲੋਂ ਟੈਕਸ 'ਚ ਕਮੀ ਤਾਂ ਨਹੀਂ ਆਈ ਨਾ, ਫਿਰ ਖਜ਼ਾਨਾ ਖਾਲੀ ਕਿਵੇਂ ਹੋ ਗਿਆ ਦਿਓ ਸਾਹਿਬ? ਸੋ ਇਸ ਕਰਕੇ ਰੰਗਲੇ ਪੰਜਾਬ ਦੇ ਰੰਗ ਹੌਲੀ ਹੌਲੀ ਉਗੜਨ ਲੱਗ ਗਏ। ਥੋੜਾ ਟਾਈਮ ਤਾਂ ਲੱਗ ਜਾਂਦਾ, ਇੱਕਦਮ ਤਾਂ ਨਹੀਂ ਹੁੰਦਾ। ਜੇ ਤੁਸੀਂ ਫੀਤਿਆਂ ਵਾਲੇ ਬੂਟ ਜਿਹੜੇ ਹੁੰਦੇ ਨੇ ਨਾ, ਜਦੋਂ ਤਿੰਨ ਦਿਨ ਫੀਤੇ ਨਾ ਖੋਲੋ, ਚੌਥੇ ਦਿਨ ਜਾਂ ਤਾਂ ਸੂਆ ਪਾ ਕੇ ਜਾਂ ਚਮਚੇ ਦੀ ਡੰਡੀ ਜੀ ਫਸਾ ਕੇ ਵਿੱਚ ਫਿਰ ਐਂ ਖੋਲਣਾ ਪੈਂਦਾ। ਤਿੰਨ ਦਿਨਾਂ 'ਚ ਗੰਢ ਜੰਮ ਜਾਂਦੀ ਹੈ। ਮੈਨੂੰ ਤੁਸੀਂ ਪਚੱਤਰ ਸਾਲ ਪੁਰਾਣੀ ਜੰਮੀ ਹੋਈ ਗੰਢ ਫੜਾਤੀ, ਕਹਿੰਦੇ ਖੋਲ ਇਹਨੂੰ। ਹੁਣ ਖੋਲੂੰਗਾ ਹੌਲੀ ਹੌਲੀ, ਟਾਈਮ ਤਾਂ ਟਾਈਮ ਲੱਗ ਜੂ, ਖੋਲ ਲੂੰਗਾ ਖੋਲ ਲੂੰਗਾ ਮੈਂ, ਇਸੇ ਕੰਮ ਤੇ ਆਉਣ। ਸੋ ਜਿੰਨਾ ਪਿਆਰ ਸਤਿਕਾਰ ਮਿਲ ਰਿਹਾ, ਇਦੋਂ ਵੱਧ ਹੋਰ ਕੀ ਕਰੀਏ? ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਬੱਲੇ ਤਾਂ ਬੱਲੇ ਬੱਲੇ ਬੱਲੇ। ਲੋਕ ਕਿਤੇ ਪਿਆਰ ਐ ਛੇਤੀ ਮਿਲਦਾ ਨਹੀਂ ਜੀ। ਲੋਕਾਂ ਲੋਕ ਆਪਣੇ ਦਿਲਾਂ ਦੇ ਪਾਸਵਰਡ ਨਹੀਂ ਦਿੰਦੇ ਐ। ਇਹ ਕੋਈ ਪੁਰਾਣੇ ਜਨਮਾਂ ਦੀ ਪੁੰਨ ਸਾਹਮਣੇ ਆਏ ਨੇ ਜਿਹੜਾ ਇੰਨਾ ਪਿਆਰ ਮਿਲ ਜਾਂਦਾ। ਫੁੱਲਾਂ ਨਾਲ ਮੇਰੀ ਪੱਗ ਭਰ ਜਾਂਦੀ ਹੈ, ਗੱਡੀ ਭਰ ਜਾਂਦੀ ਹੈ। ਕਈ ਵਾਰ ਤਾਂ ਗੱਡੀ ਰੋਕਣੀ ਪੈਂਦੀ ਹੈ ਵੀ ਜਗ੍ਹਾ ਤਾਂ ਬਣਾਓ ਬੈਠਣ ਨੂੰ, ਹੁਣ ਫੁੱਲ ਜ਼ਿਆਦੇ ਹੋ ਗਏ ਗੱਡੀ 'ਚ। ਕਿੱਥੇ ਤਾਂ ਆਹ ਪਿਆਰ ਹੈ, ਕਿੱਥੇ ਉਹ ਨੇ ਦੂਜੇ ਆ ਦੂਜੀਆਂ ਪਾਰਟੀਆਂ ਵਾਲੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ 'ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਜੇ ਉਂਗਲਾਂ ਨਾਲ ਜਾਣ ਸ਼ਾਮ ਪਿਛਲਾ ਤਾਂ ਲਈ ਜਾਂਦੇ ਆ। ਮਤਲਬ ਮੈਂ ਇੱਕ ਕਿਸੇ ਉਹ 'ਚ ਕੀਤਾ ਸੀਗਾ ਵਿਅੰਗ ਸੀਡੀ 'ਚ ਵੀ ਲੀਡਰਾਂ ਦਾ, ਮੈਨੂੰ ਕੀ ਪਤਾ ਸੀ ਮੈਨੂੰ ਵੀ ਬਣਨਾ ਪੈ ਜੂ। ਉਹ ਤਾਂ ਲੀਡਰਾਂ ਦਾ, ਪੁਲਿਸ ਦਾ, ਜੁਗਨੂ 'ਚ ਤੁਸੀਂ ਦੇਖਦੇ ਰਹੇ ਹੋਵੋਗੇ ਹਨਾ। ਉਹ ਕਈ ਵਾਰੀ ਹੁਣ ਵੀ ਮੇਰੇ ਸਾਹਮਣੇ ਆ ਜਾਂਦੇ ਕੋਈ ਕਲਿੱਪ ਜਾਂ, ਮੈਂ ਆਪ ਹੀ ਸੋਚੀ ਜਾਂਦਾ ਯਾਰ ਆਹ ਕਦੋਂ ਕੁ ਬੋਲਤਾ ਸੀ ਆਪਾਂ ਨੇ।
ਹੈ ਸੱਚਾ, ਪਰ ਉਹ ਗੱਲ ਸੱਚੀ ਆ। ਉਹ ਇੱਕ ਮੈਨੂੰ ਬੜੀ ਵਧੀਆ ਲੱਗੀ, ਮੈਨੂੰ ਮੈਂ ਭੁੱਲ ਗਿਆ ਸੀ ਉਹ ਵੀ ਕਦੇ ਰਾਜਨੀਤੀ ਇਸ ਦੇਸ਼ ਦੀ ਇੰਨੀ ਇਮਾਨਦਾਰ ਹੁੰਦੀ ਸੀ ਕਿ ਜਿਹੜਾ ਕੈਂਡੀਡੇਟ ਹੁੰਦਾ ਸੀ, ਉਮੀਦਵਾਰ, ਉਹ ਆਪਣੇ ਪ੍ਰਧਾਨ ਕੋਲੇ, ਪਾਰਟੀ ਦੇ ਪ੍ਰਧਾਨ ਕੋਲ ਜਾ ਕੇ ਕਹਿੰਦਾ ਸੀ, ਪ੍ਰਧਾਨ ਜੀ ਮੈਨੂੰ ਇਸ ਇਲਾਕੇ ਚੋਂ ਟਿਕਟ ਦਿਓ ਕਿਉਂਕਿ ਇਸ ਇਲਾਕੇ ਦੇ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ। ਕਹਿੰਦੇ ਅੱਜ ਵੀ ਇਹੀ ਹੈ, ਪਰ ਉਲਟੇ ਉਲਟੇ ਕੰਮ ਵਾਸਤੇ, ਪ੍ਰਧਾਨ ਜੀ ਇਸ ਇਲਾਕੇ 'ਚੋਂ ਨਾ ਟਿਕਟ ਦੇ ਦਿਓ, ਇੱਥੇ ਤਾਂ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ। ਮਤਲਬ ਕਰਤੂਤਾਂ ਵੀ ਕੋਈ ਅਣਜਾਣ ਜਿਹਾ ਇਲਾਕਾ ਦਿਓ ਜਿੱਥੇ ਮੈਨੂੰ ਜਾਣਦੇ ਨਾ ਹੋਣ ਵੀ ਮੈਂ ਕਿੰਨਾ ਕੁ ਵੱਡਾ ਲੁਟੇਰਾ, ਕਿੱਡਾ ਕੁ ਵੱਡਾ ਮੈਂ ਲੁੱਟਣ ਦਾ ਕੰਮ ਕਰਦਾ। ਉਹ ਲੀਡਰਾਂ ਦਾ ਕੀਤਾ ਸੀ ਕਿ ਝੂਠ ਬੋਲਣ ਦੀ ਆਦਤ ਜਿਹੜੀ ਲੀਡਰਾਂ ਦੀ, ਉਹਨੂੰ ਇੰਨਾ ਜ਼ਿਆਦਾ ਲੋਕਾਂ ਨੇ ਅਡਾਪਟ ਕਰ ਲਿਆ, ਖੂਨ 'ਚ ਹੀ ਆ ਗਿਆ ਵੀ ਝੂਠ ਹੀ ਬੋਲਦੇ ਹੋਣੇ। ਦਿੱਲੀ ਤੋਂ ਤੀਹ ਚਾਲੀ ਲੀਡਰ ਕਹਿੰਦੇ ਵੀ ਮਨਾਲੀ ਚੱਲਦੇ ਆ, ਕੁੱਲੂ ਮਨਾਲੀ ਘੁੰਮਣ, ਤੇ ਸਿਕਿਉਰਿਟੀ ਨਹੀਂ ਲੈਣੀ ਨਾਲ, ਸਿਕਿਉਰਿਟੀ ਲਾਵਾਂਗੇ ਬਾਹਰ ਸਿਵਲ 'ਚ, ਵੀ ਆਪਣੀ ਪ੍ਰਾਈਵੇਸੀ ਚਾਹੀਦੀ ਹੈ, ਬੱਸ 'ਚ ਆਪਾਂ ਜਾਵਾਂਗੇ। ਵਧੀਆ ਲਗਜ਼ਰੀ ਬੱਸ ਕਰ ਲਈ ਉੱਥੋਂ ਦਿੱਲੀ ਤੋਂ, ਅੰਤਾਕਸ਼ਰੀ ਗਾਉਂਦੇ ਹੀ ਜਾਂਦੇ ਸੀ, ਜਾ ਰਹੇ ਨੇ, ਅੰਬਾਲੇ ਤੋਂ ਆ ਕੇ ਰਾਜਪੁਰੇ ਕੋਲੇ ਆਏ, ਬੱਸ ਇੱਕ ਖੱਡੇ 'ਚ ਪਲਟ ਗਈ। ਉੱਥੇ ਕੋਈ ਖੇਤਾਂ 'ਚ ਕਿਸਾਨ ਕੰਮ ਕਰੀ ਜਾਂਦਾ ਸੀ, ਉਹਨੇ ਬੱਸ ਦੇ ਉੱਤੇ ਮਿੱਟੀ ਪਾਤੀ। ਸਿਕਿਉਰਿਟੀ ਨੂੰ ਚਿੰਤਾ ਲੱਗ ਗਈ, ਇੱਕ ਪੁਆਇੰਟ ਤੋਂ ਬੱਸ ਲੰਘ ਗਈ ਸੀ, ਦੂਜੇ ਪੁਆਇੰਟ ਤੱਕ ਪਹੁੰਚੀ ਨਹੀਂ। ਉਹਨਾਂ ਨੇ ਸਰਚ ਕਰਨਾ ਸ਼ੁਰੂ ਕਰਤਾ ਦੋਨੇ ਪੁਆਇੰਟਾਂ ਦੇ ਵਿਚਾਲੇ, ਤੇ ਉਸੇ ਕਿਸਾਨ ਨੂੰ ਪੁੱਛਿਆ, ਕਹਿੰਦੇ ਇਸ ਰੰਗ ਦੀ ਤੇ ਇਸ ਨੰਬਰ ਦੀ ਬੱਸ ਸੀ, ਦੇਖੀ ਹੈ? ਉਹ ਹੁਣ ਜਿਵੇਂ ਆਪਾਂ ਪੰਜਾਬੀ ਹਿੰਦੀ ਬੋਲਦੇ ਹਾਂ ਉਸ ਹਿਸਾਬ ਦੀ ਹੋਈ, ਚੰਦੂ ਮਾਜਰਾ ਸਟਾਈਲ। हाँ, कहता यहां पलट गई थी। कहते अब कहां गई? मैंने ऊपर मिट्टी डाल दी। कहते इसका मतलब उसमें जो सभी नेता लोग सवार थे तीस पैंतीस, सब मर गए थे? मरे नहीं थे, अभी बीस पच्चीस रौला पा रहे थे कि हम अभी जिंदा हैं, हमें बाहर निकालो। मैंने कहा लीडर हैं, झूठ ही बोल रहे होंगे, मिट्टी डालो। ਅੱਜ ਤੋਂ ਵੀਹ ਸਾਲ ਪਹਿਲਾਂ ਦੀ ਗੱਲ ਹੋਊਗੀ ਇਹ, ਮੈਂ ਤਾਂ ਉਦੋਂ ਦਾ ਲੱਗਿਆ ਹੋਇਆ ਇਹਨਾਂ ਦੇ ਮਗਰ। ਚਲੋ ਹੁਣ ਸ਼ੁਕਰ ਹੈ ਉਹ ਘਰੇ ਬਹਿ ਗਏ, ਸਾਰੇ ਬਹਿ ਗਏ, ਦੋ ਤਿੰਨ ਰਹਿੰਦੇ ਸੀ ਉਹ ਪਰਸੋਂ ਬਹਿ ਗਏ। ਜਿੱਤ ਕੇ ਐਡੇ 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 ਮਹਿਲ ਨੇ ਇਹਨਾਂ ਦੇ, ਤਿਹਾੜ ਜੇਲ੍ਹ ਤੋਂ ਉੱਚੀਆਂ ਉੱਚੀਆਂ ਇਹਨਾਂ ਦੀਆਂ ਕੰਧਾਂ ਨੇ ਘਰਾਂ ਦੀਆਂ, ਉਹ ਐਡੇ ਐਡੇ ਦਰਵਾਜ਼ੇ ਨੇ, ਤਿੰਨ ਜਾਣੇ ਲਾਉਂਦੇ ਹੋਣਗੇ ਕੁੰਡਾ, ਜਿੱਤ ਕੇ ਕੁੰਡੇ ਹੀ ਲਾ ਲੈਂਦੇ ਸੀ ਅੰਦਰੋਂ, ਟੀ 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 ਬੰਦ, ਵੀ ਲੋਕ ਨਾ ਆ ਜਾਣ ਕਿਤੇ। ਹੁਣ ਪੌਣੇ ਪੰਜ ਸਾਲ ਉਹਦੇ ਨਜ਼ਾਰੇ ਲਏ, ਪੌਣੇ ਪੰਜ ਸਾਲ ਬਾਅਦ ਆਲੇ ਦੁਆਲੇ ਵਾਲੇ ਕਹਿਣ ਲੱਗ ਜਾਂਦੇ ਸੀ ਅਫਸਰ ਵਗੈਰਾ, ਸਰ ਹੁਣ ਵੋਟ ਲੋਕਾਂ ਕੋਲੇ ਜਾਣ ਦਾ ਟਾਈਮ ਆ ਗਿਆ, ਵੋਟਾਂ ਆ ਗਈਆਂ, ਕੁੰਡਾ ਖੋਲ ਲਈਏ। ਕਹਿੰਦੇ ਖੋਲ ਲਓ। ਫਿਰ ਲੱਗ ਗਏ ਤਿੰਨ ਜਾਣੇ, ਕੁੰਡਾ ਤਾਂ ਖੋਲ੍ਹਿਆ, ਦਰਵਾਜ਼ਾ ਨਾ ਖੁੱਲੇ। ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ ਥੱਲੋਂ। ਉਹ ਕਹਿੰਦੇ ਨਹੀਂ ਜੀ, ਲੱਕੜ ਨਹੀਂ ਫੁੱਲੀ। ਕਹਿੰਦੇ ਫੇਰ ਕਿਉਂ ਨਹੀਂ ਖੁੱਲਦਾ? ਕਹਿੰਦੇ ਲੋਕ ਬਾਹਰੋਂ ਲਾ ਗਏ ਜੀ, ਲੋਕਾਂ ਨੇ ਬਾਹਰੋਂ ਲਾਤਾ। ਕਹਿੰਦੇ ਰਹੋ ਅੰਦਰ ਹੀ। ਚਲੋ ਸ਼ੁਕਰ ਹੈ, ਅੱਜ ਇੱਕ ਤਾਂ ਊਂ ਖੁਸ਼ੀ ਵਾਲਾ ਦਿਨ ਹੈ। ਚਲੋ ਪਰ ਮੇਰੇ ਬਹਾਨੇ ਹੀ ਸਹੀ, ਦੋ ਪਲ ਲਈ ਸਹੀ, ਤੁਹਾਡੇ ਚਿਹਰਿਆਂ ਤੇ ਮੁਸਕਰਾਹਟ ਤਾਂ ਆਈ ਹੈ ਯਾਰ। ਆਹੀ ਤਾਂ ਹੱਸਦਾ ਖੇਡਦਾ ਪੰਜਾਬ ਸੀ ਸਾਡਾ, ਕਿੱਧਰ ਸਾਨੂੰ ਲੈ ਗਏ ਤੁਰ ਤੋਰ ਕੇ। ਇਹ ਰੋਂਦਾ ਪਿੱਟਦਾ ਪੰਜਾਬ ਬਣਾ ਕੇ ਰੱਖਤਾ ਸੀ। ਆਪਾਂ ਇਕੱਠੇ ਹੋ ਰਹਾਂਗੇ। ਪੰਜਾਬ ਸਰਕਾਰ ਦੇ ਪਰਿਵਾਰ 'ਚ ਤੁਹਾਡਾ ਸਵਾਗਤ ਕਰਦਾ ਔਰ ਉਮੀਦ ਕਰਦਾ ਕਿ ਆਪਣੀ ਡਿਊਟੀ ਤਨਦੇਹੀ ਨਾਲ ਨਿਭਾਓਗੇ। ਔਰ ਜਿਹੜੇ ਬੰਦੇ ਦਾ ਕੰਮ ਹੋ ਗਿਆ ਤੁਹਾਡੇ, ਕਿਉਂਕਿ ਤੋਂ ਤੜਕੀ ਬੰਦਾ ਨਾ ਗੁਰਦੁਆਰੇ, ਮੰਦਰ, ਮਸਜਿਦ ਜਾ ਕੇ ਆਉਂਦਾ ਸਰਕਾਰ ਦੇ ਕਿਸੇ ਦਫ਼ਤਰ ਜਾਣ ਤੋਂ ਪਹਿਲਾਂ, ਵੀ ਪ੍ਰਮਾਤਮਾ ਤੇਰਾ ਹੀ ਰੂਪ ਬੈਠਾ ਹੋਵੇ ਉਹ ਕੁਰਸੀ ਤੇ, ਕੰਮ ਹੋ ਜੇ ਅੱਜ ਤਾਂ ਕਬੀਲਦਾਰੀ ਲੀਹ ਤੇ ਆ ਜਾਊਗੀ। ਤੇ ਮੂਹਰੋਂ ਤੁਸੀਂ ਜੇ ਜਵਾਬ ਦੇ ਦੋ ਤਾਂ ਸਮਝ ਲਓ ਰੱਬ ਦੀ ਦੁਆ ਮੋੜਤੀ। ਤੇ ਜੇ ਤੁਸੀਂ ਕੰਮ ਕਰਤਾ, ਬਜ਼ੁਰਗੋ ਕੋਈ ਗੱਲ ਨਹੀਂ, ਦੋ ਕੁ ਕਾਗਜ਼ ਘੱਟ ਨੇ, ਮੈਂ ਆਪੇ ਠੀਕ ਕਰਾ ਲੈਣਾ, ਤੁਸੀਂ ਇੱਥੇ ਬੈਠੋ। ਉਹ ਫਿਰ ਗੁਰਦੁਆਰਾ ਸਾਹਿਬ ਜਾ ਕੇ, ਮੰਦਰ, ਮਸਜਿਦ ਜਾ ਕੇ ਕਹੂਗਾ ਤੇਰੇ ਰੂਪ ਸੀ, ਇਹਦੇ ਪਰਿਵਾਰ ਨੂੰ ਤੰਦਰੁਸਤ ਰੱਖੀ। ਹੋਰ ਦੁਆਵਾਂ ਮਿਲਣਗੀਆਂ ਤੁਹਾਨੂੰ।